ਤੁਹਾਡੇ ਵੀ ਲੂੰ ਕੰਡੇ ਖੜੀ ਕਰ ਦੇਗੀ ਫਿਲਮ bibi rajni। ਅੱਜ ਤੀਹ ਸਬ ਅਗਸਤ ਹੈ ਔਰ ਫਿਲਮ bibi rajni ਰਿਲੀਜ਼ ਹੋ ਚੁੱਕੀ ਹੈ। ਅਸੀਂ ਸਕਰੀਨਿੰਗ ਤੇ ਪਹੁੰਚੇ ਹੋਏ ਸੀ ਮੋਹਾਲੀ ਔਰ ਫਿਲਮ ਦੇ ਵਿੱਚ ਹਰ ਇੱਕ ਆਰਟਿਸਟ ਦਾ ਕੰਮ ਦੇਖ ਕੇ ਸਾਰਿਆਂ ਨੂੰ ਦਿਲੋਂ ਬਹੁਤ ਖੁਸ਼ੀ ਹੋਈ ਹੈ ਔਰ ਲੱਗਿਆ ਕਿ ਹਾਂ, ਵਾਕਈ ਹੁਣ ਪੰਜਾਬੀ ਫਿਲਮ ਇੰਡਸਟਰੀ ਦਾ ਮਿਆਰ ਜਿਹੜਾ ਹੈ ਉਹ ਵੱਧ ਗਿਆ ਹੈ, ਇੱਕ ਵੱਡਾ ਹੋ ਗਿਆ ਹੈ। ਨੈਕਸਟ ਲੈਵਲ ਦੇ ਪ੍ਰੋਜੈਕਟਸ ਜਿਹੜੇ ਹੈ, ਸਾਨੂੰ ਲੱਗਦਾ ਹੈ ਕਿ bibi rajni ਤੋਂ ਬਾਅਦ ਸਾਨੂੰ ਵੇਖਣ ਨੂੰ ਮਿਲ ਸਕਦੇ ਨੇ। ਯੋਗਰਾਜ ਸਿੰਘ ਦੀ ਜੇ ਗੱਲ ਕਰੀਏ ਜਾਂ ਫਿਰ roopi gill ਦੀ ਐਜ਼ ਅ bibi rajni ਦੇ ਕਰੈਕਟਰ ਦੀ ਗੱਲ ਕਰੀਏ, ਬਹੁਤ ਸੋਹਣੇ ਕਿਰਦਾਰ ਜਿਹੜੇ ਹੈ ਨਿਭਾਏ ਹੈ। jass bajwa ਦਾ ਕਰੈਕਟਰ ਬਹੁਤ ਸੋਹਣਾ ਹੈ, ਅ, ਗੁਰਪ੍ਰੀਤ ਘੁੱਗੀ ਦਾ ਜਾਂ ਹਰ ਇੱਕ ਜਿਹੜੇ ਸਟਾਰ ਕਾਸਟ ਇੱਥੇ ਮੌਜੂਦ ਹੈ, ਬਹੁਤ ਅੱਛਾ ਉਹਨਾਂ ਨੇ ਕੰਮ ਕੀਤਾ ਹੈ। ਔਰ ਉਸ ਤੋਂ ਇਲਾਵਾ ਜੇ ਅਸੀਂ ਅ, ਗੱਲ ਕਰੀਏ ਫਿਲਮ ਦੀ ਡਾਇਰੈਕਸ਼ਨ ਦੀ, ਡਾਇਰੈਕਸ਼ਨ ਨੂੰ ਵੇਖ ਕੇ ਲੱਗਦਾ ਹੈ ਕਿ ਇਹ ਪੰਜਾਬੀ ਫਿਲਮ ਨਹੀਂ ਹੈ। ਜੀ ਹਾਂ, ਬਿਲਕੁਲ ਇੱਦਾਂ ਲੱਗਦਾ ਹੈ, ਬਟ ਇਹ ਪੰਜਾਬੀ ਸਿਨੇਮਾ ਹੀ ਹੈ ਜੋ ਅਸੀਂ ਅੱਜ ਵੇਖਿਆ ਹੈ ਔਰ ਅਮਰ ਹੁੰਦਲ ਨੇ ਜਿਹੜੀ ਹੈ ਇਹ ਫਿਲਮ ਦੀ ਡਾਇਰੈਕਸ਼ਨ ਕੀਤੀ ਹੈ। ਬਹੁਤ ਸੋਹਣੀ ਫਿਲਮ ਜਿਹੜੀ ਹੈ ਬਣੀ ਹੈ ਔਰ ਜਿੰਨੀਆਂ ਵੀ ਇੱਥੇ ਫੈਮਲੀਜ਼ ਆਈਆਂ ਸੀ ਜਾਂ ਪਰਿਵਾਰ ਆਏ ਸੀ, ਹਰ ਕੋਈ ਇਮੋਸ਼ਨਲ ਹੁੰਦਾ ਹੈ ਕਿਉਂਕਿ ਇੰਨੇ ਇਮੋਸ਼ਨਸ ਵਾਲੇ ਅ, ਜਿਹੜਾ ਇਹ ਕਨਸੈਪਟ ਹੈ। ਅਸੀਂ bibi rajni ਦੀ ਬਾਤਾਂ ਆਪਣੇ ਬਜ਼ੁਰਗਾਂ ਤੋਂ ਬਚਪਨ ਦੇ ਵਿੱਚ ਸੁਣੀਆਂ ਜ਼ਰੂਰ ਹੋਣਗੀਆਂ, ਪਰ ਜਦੋਂ ਅ, ਇੱਕ ਪ- ਪਹਿਲਾਂ ਵੀ ਪੰਜਾਬੀ ਅ, ਫਿਲਮ ਬਣ ਚੁੱਕੀ ਹੈ bibi rajni ਤੇ, ਬਟ ਜਦੋਂ ਹੁਣ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ bibi rajni ਨੂੰ ਵੇਖਦੇ ਹਾਂ ਤੇ ਦਿਲ ਦੇ ਵਿੱਚ ਬਹੁਤ ਸਾਰੇ ਜਿਹੜੇ ਬਲਬਲੇ ਆ ਉਹ ਨਿਕਲਦੇ ਆ ਤੇ ਇਹੀ ਲੱਗਦਾ ਹੈ ਕਿ ਹਾਂ, ਪੰਜਾਬੀ ਸਿਨੇਮਾ ਨੂੰ ਅਜਿਹੇ ਸਾਡੇ ਇਤਿਹਾਸ ਨਾਲ ਜੋੜਨ ਵਾਲੇ ਕਨਸੈਪਟਸ ਦੀ ਬਹੁਤ ਜ਼ਿਆਦਾ ਲੋੜ ਹੈ ਔਰ ਅਜਿਹੇ ਇਤਿਹਾਸ ਤੇ ਹੋਰ ਫਿਲਮਾਂ ਜਿਹੜੀਆਂ ਬਣਨੀਆਂ ਚਾਹੀਦੀਆਂ ਔਰ ਵੱਡੇ ਪੱਧਰ ਤੇ ਬਣਨੀਆਂ ਚਾਹੀਦੀਆਂ ਤੇ ਲੋਕਾਂ ਨੂੰ ਵੀ ਵੱਧ ਚੜ੍ਹ ਕੇ ਜ਼ਰੂਰ ਇਹਨਾਂ ਫਿਲਮਾਂ ਨੂੰ ਵੇਖਣਾ ਚਾਹੀਦਾ ਹੈ। ਸੋ ਫਿਲਮ ਰਿਲੀਜ਼ ਹੋ ਚੁੱਕੀ ਹੈ। ਇੱਥੇ ਜਿੰਨੇ ਵੀ ਆਰਟਿਸਟ ਪਹੁੰਚੇ ਸੀਗੇ ਜਾਂ ਜਿਹੜੇ ਵੀ ਇੱਥੇ ਲੋਕ ਸੀ, ਉਹਨਾਂ ਦੇ ਨਾਲ ਕੀ ਗੱਲਬਾਤ ਸਾਡੀ ਹੋਈ ਹੈ, ਜ਼ਰੂਰ ਤੁਹਾਨੂੰ ਦਿਖਾਉਂਦੇ ਹਾਂ। ਚਲੋ ਚੱਲਦੇ ਹਾਂ ਅੰਦਰ।
ਬਹੁਤ ਸੋਹਣੀ, ਬਹੁਤ ਸੋਹਣੀ ਫਿਲਮ ਤੇ ਸਾਰੇ ਆਪਦੇ ਪਰਿਵਾਰਾਂ ਨਾਲ ਜਾਇਓ, ਜਰੂਰ ਪਹੁੰਚਿਓ। ਤੇ ਮੈਂ ਰੋ ਕੇ ਹੁਣ ਬਾਹਰ ਆਇਆ, ਇੰਨੀ ਸੋ- ਇੰਨੀ ਸੋਹਣੀ ਫਿਲਮ। ਸੋ ਸਪੈਸ਼ਲ ਯੋਗਰਾਜ ਭਾਜੀ, roopi gill, ਬਹੁਤ ਸੋਹਣੀ ਐਕਟਿੰਗ ਕੀਤੀ। ਇ- ਇਮਤਿਆਜ਼ ਤੇ ਮੈਂ ਅੱਜ ਪਹਿਲੀ ਫਿਲਮ ਦੇਖੀ ਥੀਏਟਰ ਦੇ ਵਿੱਚ, ਉਹ ਰਜਨੀ ਆ। ਪੁੱਤ ਪਾਰੀ ਕਰ ਸੇ ਹਾਈ, ਸਤਿ ਸ੍ਰੀ ਅਕਾਲ ਕਰਦੇ, ਸਤਿ ਸ੍ਰੀ ਅਕਾਲ।
ਪਹਿਲੀ ਵਾਰੀ ਉਹਨਾਂ ਨਾਲ ਮੂਵੀ ਦੇਖ ਕੇ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਜੀ।
ਮਨਕੀਰਤ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਦੋਵੇਂ ਕੁੜੀਆਂ ਦੇ ਲਈ ਵੀ, ਬੱਚੇ ਆਏ ਤੁਹਾਡੇ, ਬਹੁਤ ਧੀਆਂ ਆਈਆਂ। ਸੋ ਜੋ ਰਜਨੀ ਫਿਲਮ ਵੇਖ ਕੇ ਇਮੋਸ਼ਨਸ ਇੱਕ ਐਜ਼ ਅ ਫਾਦਰ ਵੀ
ਬਹੁਤ ਬਹੁਤ ਵਧੀਆ, ਬਹੁਤ ਵਧੀਆ ਜੀ। ਤੁਸੀਂ ਹਜੇ ਵੇਖੀ ਕਿ ਨਹੀਂ ਵੇਖੀ? ਬਾ ਫਿਲਮ ਨੈਕਸਟ ਲੈਵਲ ਆ ਜੀ। ਸਤਿ ਸ੍ਰੀ ਅਕਾਲ ਜੀ। ਮੈਂ ਰੋ ਕੇ ਬਾਹਰ ਆਇਆ ਤੇ ਹਾਂਜੀ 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 ਹੰਡਰਡ ਪਰਸੈਂਟ ਜੀ। ਮੇਰਾ ਫੇਵਰੇਟ ਸੀਨ ਰਿਹਾ ਪੁੱਤ ਆ- ਆਪਣਾ ਨਹੀਂ ਹੈ ਇਹਨਾਂ ਦਾ। ਹਾਂ, ਮੇਰੀ ਗੱਲ ਸੁਣ, ਸਭ ਤੋਂ ਫੇਵਰੇਟ ਸੀਨ ਉਹ ਸੀ ਜਦੋਂ ਉਹ ਕਹਿੰਦਾ ਵੀ ਮੇਰੇ ਵੀ ਛੇ ਸੱਤਵੀਂ ਹਨਾ ਵੀ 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 ਧੀ ਹੁੰਦੀ ਆ, ਉਹ ਕਹਿੰਦਾ ਵੀ ਵੀ ਮੇਰੇ ਵੀ ਪੁੱਤ ਜੰਮੂਗਾ, ਜਦੋਂ ਕਹਿੰਦਾ ਮੈਂ ਰੱਬ ਨੂੰ, ਉਹ ਸੀਨ ਮੇਰਾ ਸਭ ਤੋਂ ਵਧੀਆ ਫੇਵਰੇਟ ਸੀਨ ਸੀ। ਫਿਰ ਉਸ ਤੋਂ ਬਾਅਦ ਜਦੋਂ ਬਗਲਾ ਉਹ ਉਹ ਜਾਂਦਾ ਅੰਦਰ ਤੇ ਬਾਹਰ ਬਗਲਾ ਬਣ ਕੇ ਆਉਂਦਾ, ਉਹ ਮੇਰਾ ਬੈਸਟ ਸੀ।
ਯੂਥ ਨੂੰ ਪਤਾ ਲੱਗੇ ਕਿ ਇੱਦਾਂ ਦੀ ਸੱਚੀਆਂ ਕਹਾਣੀਆਂ ਸੀਗੀਆਂ ਔਰ ਸਾਨੂੰ ਦੁਬਾਰਾ ਦੇਖਣ ਦਾ ਮੌਕਾ ਮਿਲਿਆ। ਔਰ ਰੂਪੀ ਜੀ ਯੋਗਰਾਜ ਜੀ, jass bajwa ਜੀ, ਘੁੱਗੀ ਜੀ, ਸਭ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਇਹ ਵੀ ਉਹਨਾਂ ਤੇ ਕਿਰਪਾ ਹੈ ਨਾ ਕਿ ਉਹਨਾਂ ਨੇ ਇਦਾਂ ਦੇ ਕਿਰਦਾਰ ਨਿਭਾਏ। ਤੇ ਸਭ ਤੋਂ ਜ਼ਿਆਦਾ ਖੁਸ਼ਕਿਸਮਤ ਮੈਂ ਆ ਕਿ ਮੈਂ ਆਪ ਅੰਮ੍ਰਿਤਸਰ ਤੋਂ ਆ ਤੇ ਅਸੀਂ ਤਾਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲੇ ਮੰਨਦੇ ਹਾਂ ਜੀ।
ਤੁਹਾਡੇ ਵੀ ਲੋਕ ਕੰਡੇ ਖੜੇ ਹੋਏ ਫਿਲਮ ਵੇਖ ਕੇ, ਜਿੱਦਾਂ ਅਸੀਂ ਬਹੁਤ ਇਮੋਸ਼ਨਲ ਹੋ ਰਹੇ ਸੀ,
ਹਾਂ, ਮੈਂ ਦੇਖੋ ਜੀ, ਮੈਂ ਪੂਰਾ ਕੰਟਰੋਲ ਕੀਤਾ, ਮੈਂ ਨਹੀਂ ਰੋਣਾ ਹੁਣ, ਮੈਂ ਪੂਰਾ ਕੰਟਰੋਲ। ਸਾਰੇ ਹੀ ਇੰਨੀ ਪੇਸ਼ੈਂਸ ਸੀਗੀ ਪਹਿਲਾਂ ਲੋਕਾਂ 'ਚ, ਇੱਕ ਮਿੰਟ, ਇੰਨੀ ਪੇਸ਼ੈਂਸ ਸੀਗੀ ਕਿ ਜਿੱਦਾਂ ਕਿਹਾ ਉੱਦਾਂ ਕਰ ਲਿਆ। ਇਹ ਤਾਂ ਪਹਿਲਾਂ ਹੀ ਹੁੰਦਾ ਸੀ, ਅੱਜ ਕੱਲ੍ਹ ਕਿੱਥੇ ਹੈ।
ਤੁਸੀਂ ਵੀ ਆਪਣੇ ਬਚਪਨ 'ਚ ਬਾਤਾਂ ਸੁਣੀਆਂ ਸੀਗੀਆਂ bibi rajni ਦੀਆਂ।
ਹਾਂਜੀ, ਮੈਂ ਸਿਰਫ ਇਹ ਸੁਣਿਆ ਸੀ ਕਿ ਗੁਰਦੁਆਰੇ 'ਚ ਇੱਦਾਂ ਸਰੋਵਰ ਸੀਗਾ ਤੇ ਉੱਥੇ ਇੱਕ ਕੋਹੜੀ ਠੀਕ ਹੋਇਆ ਸੀ, ਹੈ ਨਾ, ਤੇ ਦੱਸਦੇ ਸੀਗੇ। ਪਰ ਸੱਚੀ ਦੱਸਾਂ, ਮੈਨੂੰ ਇੱਦਾਂ ਨਹੀਂ ਸੀ ਪਤਾ ਕਿ ਉਹ bibi rajni ਸੀਗੇ ਜਾਂ ਉਹਨਾਂ ਦੀ ਲਾਈਫ 'ਤੇ ਇਹ ਕਹਾਣੀ ਹੈ, ਹੈ ਨਾ। ਤੇ ਇੱਦਾਂ ਮੇਰੇ ਨਾਲ ਹੋਰ ਕਈ ਲੋਕੀ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ, ਤੇ ਮੈਨੂੰ ਇੱਦਾਂ ਲੱਗਦਾ ਬਹੁਤ ਸੋਹਣੀ ਔਰ ਸਭ ਤੋਂ ਵਧੀਆ ਗੱਲ ਇਹ ਕਿ ਮੇਕਿੰਗ, ਡਾਇਰੈਕਸ਼ਨ ਇੰਨੀ ਬਾਕਮਾਲ, ਕਿਸੇ ਵੀ ਚੀਜ਼ 'ਚ ਕੋਈ ਕਮੀ ਨਹੀਂ ਸੀ। ਸਭ ਨੇ ਜੀ ਜਾਨ ਨਾਲ ਕੰਮ ਕੀਤਾ। ਸਭ ਨਹੀਂ, ਕੋਈ ਸ਼ਾਇਰੀ ਨਹੀਂ ਜੀ।
ਪੰਜਾਬੀ ਫਿਲਮਾਂ ਦਾ ਇੰਨਾ ਵੱਡਾ ਮਿਆਰ ਵੱਧ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਹੀ ਗੱਲ ਹੈ। ਮੈਂ ਮੈਨੂੰ ਇੱਦਾਂ ਲੱਗਦਾ ਹੈ ਕਿ ਅਮ, ਇਸ ਫਿਲਮ ਤੋਂ ਬਾਅਦ ਗ੍ਰਾਫ ਹੋਰ ਉੱਚਾ ਜਾਏਗਾ।
ਅ, ਫਿਲਮ ਬਹੁਤ ਸੋਹਣੀ ਹੈ। ਸਾਡਾ ਇਤਿਹਾਸ ਹੈ ਜਿਹੜਾ ਸਾਨੂੰ ਆਪਣੇ ਬੱਚਿਆਂ ਨੂੰ ਦਿਖਾਉਣਾ ਚਾਹੀਦਾ। ਬਹੁਤ ਸੋਹਣੀ ਫਿਲਮ ਹੈ, ਇਤਿਹਾਸ ਹੈ ਸਾਡਾ, ਸਾਡੇ ਬੱਚਿਆਂ ਨੂੰ, ਫੈਮਲੀਜ਼ ਨੂੰ, ਸਾਰਿਆਂ ਨੂੰ ਦਿਖਾਉਣਾ ਚਾਹੀਦਾ ਹੈ।
ਨਾਈਸ ਮੂਵੀ, ਦੇਖ ਕੇ ਅੱਛਾ ਲੱਗਿਆ, ਬਹੁਤ ਬੜੀਆ।
ਇਸ ਤੋਂ ਪਹਿਲਾਂ ਇਸ ਕਹਾਣੀ ਬਾਰੇ ਪਤਾ ਸੀ ਥੋੜਾ ਬਹੁਤ?
ਹਾਂ, ਪਤਾ ਸੀ।
ਹਾਂ, ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਸੀਗਾ। ਸਾਡੇ ਦਾਦੀ ਅੰਮਾ, ਸਾਡੀ ਮੰਮੀ ਸਾਨੂੰ ਕਹਾਣੀਆਂ ਸੁਣਾਉਂਦੇ ਸੀ ਬਚਪਨ 'ਚ, ਲੇਕਿਨ ਅੱਜ ਦੇ ਬੱਚਿਆਂ ਨੂੰ ਇਸ ਬਾਰੇ ਨਹੀਂ ਪਤਾ। ਹਾਂ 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 ਬਿਲਕੁਲ ਸੁਣਾਈ, ਲੇਕਿਨ ਫਿਰ ਵੀ ਬਹੁਤ ਸਾਰੇ ਨੇ ਜਿਨ੍ਹਾਂ ਨੂੰ ਨਹੀਂ ਪਤਾ। ਫਿਲਮ ਇੱਕ ਜ਼ਰੀਆ ਹੈ, ਫਿਲਮ ਇੱਕ ਜ਼ਰੀਆ ਹੈ ਜਿਹੜਾ ਅੱਜ ਦੀ ਕਹਾਣੀ ਬੱਚਿਆਂ ਤੱਕ ਪਹੁੰਚਾ ਸਕਦਾ ਹੈ ਤੇ ਬਹੁਤ ਸੋਹਣੀ ਕੋਸ਼ਿਸ਼ ਹੈ, ਬਹੁਤ ਸੋਹਣੀ, ਸਭ ਨੂੰ ਦੇਖਣੀ ਚਾਹੀਦੀ ਹੈ।
ਇਸ ਫਿਲਮ ਦੇ ਵਿੱਚ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਮੈਂ ਇਸ ਫਿਲਮ ਵਿੱਚ ਕੰਮ ਕੀਤਾ ਔਰ ਫਿਲਮ ਬਹੁਤ ਸੋਹਣੀ ਬਣੀ ਹੈ। ਮਤਲਬ ਅਸੀਂ ਡਬਿੰਗ ਵੇਲੇ ਜਾਂ ਸ਼ੂਟਿੰਗ ਵੇਲੇ ਜੋ ਦੇਖਦੇ ਸੀ, ਪਰ ਅੱਜ ਪੂਰੀ ਕੰਪਲੀਟ ਫਿਲਮ ਦੇਖੀ ਹੈ। ਰੀਅਲੀ ਮਤਲਬ ਜੇ ਕਿਹਾ ਜਾ ਸਕਦਾ ਕਿ ਇੱਦਾਂ ਦੀਆਂ ਫਿਲਮਾਂ ਹਮੇਸ਼ਾ ਬਣਨੀਆਂ ਚਾਹੀਦੀਆਂ ਔਰ ਰੱਬ ਸਾਡੇ ਤੋਂ ਇੱਦਾਂ ਦੀਆਂ ਫਿਲਮਾਂ ਵਿੱਚ ਹੀ ਕੰਮ ਕਰਵਾਵੇ ਜਿਹੜੀਆਂ ਪਰਿਵਾਰਾਂ ਵਿੱਚ ਬੈਠ ਕੇ ਵੇਖੀਆਂ ਜਾ ਸਕਣ। ਮੇਰੀ ਸਾਰੇ ਪਰਿਵਾਰਾਂ ਨੂੰ ਬੇਨਤੀ ਹੈ ਕਿ ਇਸ ਫਿਲਮ ਨੂੰ ਵੱਧ ਤੋਂ ਵੱਧ ਜਿੰਨਾ ਦੇਖ ਸਕਦੇ ਦੇਖੋ, ਆਪਣੇ ਬੱਚਿਆਂ ਨੂੰ ਦਿਖਾਓ, ਆਪਣੀਆਂ ਭੈਣਾਂ ਨੂੰ ਦਿਖਾਓ, ਸਾਰੇ ਪਰਿਵਾਰ ਜਾਣ ਇਸ ਫਿਲਮ ਨੂੰ ਦੇਖਣ ਵਾਸਤੇ। ਇਹ ਫਿਲਮ 'ਚ ਸਿੱਖਣ ਵਾਸਤੇ ਬਹੁਤ ਕੁਛ ਹੈ। ਰੱਬ ਦੀ ਰਜ਼ਾ ਵਿੱਚ ਰਹਿਣਾ ਇਹ ਫਿਲਮ ਸਿਖਾਉਂਦੀ।